ਚੱਲ ਕੰਮ ਤਾਂ ਸਾਰੇ ਹੋ ਗਏ, ਹੁਣ ਮੈਂ ਰੋਟੀ ਖਾ ਲਾਂ। ਹੈਂ, ਰੋਟੀ ਤਾਂ ਇੱਕ ਵੀ ਨਹੀਂ ਹੈਗੀ। ਮੈਂ ਤਾਂ ਰਾਤ ਵੀ ਨਹੀਂ ਰੋਟੀ ਖਾਧੀ ਚੱਜ ਨਾਲ। ਮੈਂ ਤਾਂ ਐ ਸੀ ਵੀ ਰੋਟੀ ਖਾ ਲੂੰ, ਮੈਨੂੰ ਲੱਗਦਾ ਨਾ ਬਣਾਈ ਨਹੀਂ ਰੋਟੀ ਹਜੇ। ਮੈਂ ਪਹਿਲਾਂ ਹੀ ਕੱਪੜੇ ਕੁੱਪੜੇ ਧੋਣ ਲੱਗ ਗਈ, ਪਹਿਲਾਂ ਰੋਟੀ ਬਣਾ ਲੈਣੀ ਸੀ। ਚੱਲ ਮੈਂ ਐਂ ਕਰਦੀ ਆ, ਬਣਾ ਕੇ ਦੋ ਰੋਟੀਆਂ ਖਾ ਲੈਂਦੀ ਆ। ਲੈ ਕਿੱਥੇ ਆਟਾ ਗੁੰਨੂਗੀ? ਚੱਲ ਮੈਂ ਭਾਬੀ ਨੂੰ ਪੁੱਛਦੀ।
ਕਰ ਲੈ ਕੰਮ?
ਹਾਂ ਮੰਮੀ, ਕੰਮ ਤਾਂ ਕਰ ਲਿਆ। ਮੰਮੀ, ਅੱਜ ਆਪਾਂ ਰੋਟੀ ਨਹੀਂ ਬਣਾਈ ਹਜੇ?
ਬਣਾਈ ਸੀ ਰੋਟੀ, ਰੋਟੀ ਖਾ ਲਈ, ਤੇਰੀ ਭਾਬੀ ਨੇ ਖਾ ਲਈ, ਤੇਰੇ ਭਰਾ ਨੇ ਖਾ ਲਈ, ਸਾਰਿਆਂ ਨੇ ਰੋਟੀ ਖਾ ਲਈ ਇਸ ਤਾਂ।
ਮੰਮੀ, ਮੈਂ ਤਾਂ ਰੋਟੀ ਖਾਧੀ ਨਹੀਂ ਹਜੇ।
ਤੈਨੂੰ ਰੋਟੀਆਂ ਨੂੰ ਕੀ ਹੋਇਆ? ਕੰਮ ਨਹੀਂ ਕਰਦੀ ਬਾਤ ਨਹੀਂ, ਸਾਰਾ ਦਿਨ ਰੋਟੀ ਖਾਣੀ ਹੈ, ਰੋਟੀ ਖਾਣੀ ਹੈਗੀ। ਇਹਦੇ ਵਿੱਚ ਪਈ ਤਾਂ ਹੈਗੀ ਸੀ ਇੱਕ ਰੋਟੀ।
ਨਹੀਂ ਮੰਮੀ।
ਆਹ ਵੇਖ।
ਮੰਮੀ, ਇਹ ਤਾਂ ਰਾਤ
ਪਈਆਂ ਤਾਂ ਹੈਗੀਆਂ ਦੋ ਰੋਟੀਆਂ।
ਇਹ ਤਾਂ ਸੁੱਕੀਆਂ ਪਈਆਂ ਰਾਤ ਵਾਲੀਆਂ।
ਨਾ ਸੁੱਕੀਆਂ ਨੂੰ ਕੀ ਕਹਾਂ, ਤੇਰੇ ਗਲ ਚੜਦੀਆਂ ਨੇ, ਚਾਰ ਧਰ ਕੇ ਖਾਧਾ ਨਹੀਂ ਜਾਂਦੀਆਂ ਹੈ। ਇੱਥੇ ਚਾਰ ਦੇਖ ਲੈ ਕਿਤੇ। ਆ ਫੜ ਰੋਟੀ, ਹੱਥ ਕਰ ਲੈ ਅੱਗੇ, ਫੜ ਚਾਰ ਧਰ ਇੱਧਰ।
ਮੰਮੀ, ਸਬਜ਼ੀ ਵੀ ਹੈ ਨੀ ਗੀ?
ਹੈ ਹੀ ਨਹੀਂਗੀ, ਮਾਂ ਤੇ ਪਤੀਲੀ ਮੈਂ। ਫੜ ਚਾਰ। ਇੱਥੇ ਲਹੂ ਪੀਤਾ ਗੰਦੀ ਲਾਦ ਨੇ, ਦੇ ਦੇ ਇਹਨੂੰ ਸਬਜ਼ੀਆਂ ਧਰ ਕੇ ਨੂੰ ਕੁੱਤੀ ਨੂੰ। ਚੱਲ ਉੱਥੇ ਬਹਿ ਕੇ ਖਾ ਰੋਟੀ ਹੁਣ। ਪਾਣੀ ਦਾ ਗਲਾਸ ਵੀ ਲੈ ਜਾ, ਡੰਮ ਦਾ ਮੱਥਾ ਤੇਰਾ। ਲੈ ਫੜ, ਚੱਲ ਉੱਥੇ ਬੈਠ ਪਰੇ, ਸਾਰਾ ਦਿਨ ਚੱਲ ਚੱਲ।
ਰੋਟੀਆਂ ਤਾਂ ਜਮਾਂ ਹੀ ਸੁੱਕੀਆਂ ਪਈਆਂ, ਕਿਵੇਂ ਲੰਘਣਗੀਆਂ? ਪਤਾ ਨਹੀਂ ਮੰਮੀ ਨੂੰ ਵੀ ਐਡੀ ਕੀ ਨਾਰਾਜ਼ਗੀ ਆ ਮੇਰੇ ਨਾਲ। ਸਾਰਾ ਦਿਨ ਮੈਂ ਕੰਮ ਕਰਦੀ ਆ, ਰੋਟੀਆਂ ਤਾਂ ਵਧੀਆ ਦੇ ਦੇ। ਚੱਲ ਢਿੱਡ ਤਾਂ ਭਰਨਾ ਹੀ ਆ, ਰਾਤ ਦੀ ਭੁੱਖੀ ਫਿਰਦੀ ਆ। ਲੰਘਦੀ ਵੀ ਨਹੀਂ। ਸਹੀ ਕਿਹਾ ਕਿਸੇ ਨੇ, ਰੱਬ ਨਾ ਕਦੇ ਕਿਸੇ ਦੀ ਮਾਂ ਨਾ ਖੋਵੇ। ਮਾਂ ਤੋਂ ਬਿਨਾਂ ਨਾ ਕੁੱਤਿਆਂ ਵਾਲੀ ਜੂਨ ਹੋ ਜਾਂਦੀ ਆ। ਆਪਦੇ ਘਰੇ ਨਹੀਂ ਮੈਨੂੰ ਰੋਟੀ ਪਾਣੀ ਚੱਜ ਦਾ ਮਿਲਦਾ। ਮੇਰਾ ਇਹੀ ਕਸੂਰ ਆ ਕਿ ਮੈਨੂੰ ਹੋਰ ਮਾਂ ਨੇ ਜਨਮ ਦਿੱਤਾ ਗਾ। ਮੰਮੀ ਨੇ ਤਾਂ ਨਾ ਅੱਜ ਸਾਬਤ ਕਰਤਾ ਵੀ ਮਤਰੇਈਆਂ ਤਾਂ ਸੱਚੀ ਮਤਰੇਈਆਂ ਹੀ ਹੁੰਦੀਆਂ, ਪਰ ਮੈਂ ਤਾਂ ਕਦੇ ਨਹੀਂ ਫਰਕ ਸਮਝਿਆ।
ਜ਼ਰੂਰੀ ਥੋੜੀ ਹੁੰਦਾ ਵੀ ਜਿਨ੍ਹਾਂ ਨੂੰ ਮਾਵਾਂ ਖੁਦ ਜਨਮ ਦਿੰਦੀਆਂ, ਬਸ ਉਹੀ ਬੱਚੇ ਹੁੰਦੇ ਆ ਉਹਨਾਂ ਦੇ। ਜਿਹੜਾ ਸਮਝਦਾ ਗਾ ਕੋਈ, ਉਹਦੀ ਮਾਂ ਵੀ ਬਣਨਾ ਚਾਹੀਦਾ। ਰੱਬਾ, ਮੇਰੀ ਕਿਸਮਤ ਇੰਨੀ ਮਾੜੀ ਕਾਹਤੋਂ ਲਿਖੀ ਆ ਤੂੰ? ਕਿਵੇਂ ਜ਼ਿੰਦਗੀ ਜਿਊਂਗੀ ਮੈਂ? ਮੇਰੇ ਤਾਂ ਆਪਦੇ ਘਰ 'ਚ ਹੀ ਕੁੱਤਿਆਂ ਵਾਲੀ ਜੂਨ ਹੋਈ ਪਈ ਆ। ਮਾਂ, ਮੈਨੂੰ ਕਾਹਤੋਂ ਛੱਡ ਕੇ ਵਗ ਗਈ ਤੂੰ? ਸੱਚੀ ਮੈਨੂੰ ਬਹੁਤ ਯਾਦ ਆਉਂਦੀ ਆ ਮੰਮੀ ਦੀ।
ਮੈਂ ਉਧਰ ਦੇਖਿਆ ਨਹੀਂ ਪੁੱਤ ਤੈਨੂੰ।
ਮੰਮੀ, ਮੈਂ ਕਿਹਾ ਝਾੜੂ ਜਿਹਾ ਲਾਈ ਦੇਵਾਂ ਇੱਥੇ।
ਨਾ ਤੂੰ ਝਾੜੂ ਕਾਹਤੋਂ ਲਾਉਣੀ ਆ? ਉਹ ਹੈ ਤਾਂ ਹੈਗੀ ਆ ਝਾੜੂ ਝੂੜੂ ਲਾਉਣ ਨੂੰ ਹੈ। ਹੋਰ ਉਹ ਕੀ ਕਰਦੀ ਆ? ਕੋਈ ਡੱਕਾ ਕੰਮ ਦਾ ਦੂਰਾ ਨਹੀਂ ਕਰਦੀ।
ਨਹੀਂ ਮੰਮੀ, ਉਹ ਸਾਰੇ ਕੰਮ ਕਰਦੀ ਆ।
ਆਹੋ, ਬਾਹਲੀਆਂ ਸਾਈਡ ਜੀ ਨਾ ਲਿਆ ਕਰੋ ਉਹਦੀ। ਕੀ ਕੰਮ ਕਰਦੀ ਆ? ਰੋਟੀਆਂ ਤਾਂ ਨਹੀਂ ਪਕਾਉਂਦੀ, ਕੋਈ ਭਾਂਡਾ ਠੀਕਰ ਨਹੀਂ ਚੱਕਦੀ, ਸਾਰਾ ਦਿਨ ਆਪ ਨੂੰ ਕਰਨਾ ਪੈਂਦਾ ਕੰਮ, ਖਾਣ ਪੀਣ ਨੂੰ ਮੂਹਰੇ ਹੋ ਜਾਂਦੀ ਆ।
ਕੋਈ ਨਾ ਮੰਮੀ, ਮੈਂ ਕਿਹਾ ਮੈਂ ਕਰਾ ਦੂੰ, ਫਿਰ ਕੀ ਹੁੰਦਾ, ਮੈਂ ਕਿਹੜਾ ਕਾਸ ਨੂੰ ਕੰਮ।
ਧਰ ਦੇ ਝਾੜੂ ਜਾਂ ਸਿੱਟ ਪਰੇ, ਆਪੇ ਲਾਊਗੀ। ਮੈਂ ਮਾਰਦੀ ਆ ਬੋਲ, ਕਿੱਥੇ ਆ?
ਕੋਈ ਨਾ ਮੰਮੀ, ਅੰਦਰ ਹੀ ਆ ਉਹ, ਬਿੰਦ ਬਹਿ ਜਾਂਦੇ ਜੇ ਬੈਠੀ ਆ ਸਾਰਾ ਦਿਨ।
ਅੰਦਰ ਤਾਂ ਮੈਨੂੰ ਕਿਤੇ ਦਿਖੀ ਨਹੀਂ।
ਪਤਾ ਨਹੀਂ ਫਿਰ ਅੰਦਰ ਹੀ ਸੀ, ਮੈਨੂੰ ਤਾਂ ਆਪ ਨਹੀਂ ਪਤਾ।
ਅੰਦਰ ਨਹੀਂ ਦਿਖੀ, ਇੱਧਰ ਡੰਗਰਾਂ ਕੰਨੀ ਤਾਂ ਨਹੀਂ?
ਮੈਂ ਤਾਂ ਅੰਦਰੋਂ ਆ ਕੇ ਇੱਥੇ ਝਾੜੂ ਲਾਉਣ ਲੱਗ ਗਈ, ਮੈਂ ਤਾਂ
ਤੂੰ ਨਾ ਕੰਮ ਕਰਿਆ ਕਰ, ਆਪੇ ਕਰ ਲੂਗੀ, ਵਿਹਲੀ ਰੋਟੀਆਂ ਪਾੜਦੀ ਐ।
ਮੰਮੀ, ਸਾਰਾ ਦਿਨ ਤਾਂ ਵਿਚਾਰੀ ਫਿਰਦੀ ਰਹਿੰਦੀ ਐ।
ਆਹੋ, ਫਿਰਦੀ ਰਹਿੰਦੀ ਐ ਸਾਰਾ ਦਿਨ, ਕਰਨ ਵੇਲੇ ਕੰਮ ਕਰਨਾ ਨਹੀਂ। ਕੁੜੇ ਵੀਰਪਾਲ, ਦੇਖ ਲੈ, ਬੋਲ ਨਹੀਂ ਸੁਣਦੀ ਹੈਗੀ।
ਕੋਈ ਨਾ ਮੰਮੀ, ਫਿਰ ਕੀ ਹੋ ਗਿਆ ਜੇ ਮੈਂ ਝਾੜੂ ਲਾ ਲੂੰਗੀ, ਤੁਸੀਂ
ਨਾ ਨਾ ਨਾ, ਆਪੇ ਲਾਊਗੀ। ਕੁਛ ਨਹੀਂ ਕਰਨਾ ਹੈਗਾ ਤਾਂ ਅੱਜ ਤੋਂ ਬਾਅਦ ਰੋਟੀ ਟੁੱਕ ਉਹਨੇ ਕਰਨਾ। ਰੋਟੀਆਂ ਨਾ ਓਨੀਆਂ ਕੁ ਲਾਇਆ ਕਰ ਜਿੰਨੀਆਂ ਕੁ ਖਾਧੀਆਂ ਜਾਣ।
ਕਿਉਂ ਮੰਮੀ?
ਹਾਂ।
ਮੰਮੀ, ਆਏ ਤਾਂ ਫਿਰ ਉਹਦੇ ਨਾਲ ਗਲਤ ਹੋ ਰਿਹਾ ਜਿਹੜਾ, ਇੰਨਾ ਧੱਕਾ ਵੀ ਸਹੀ ਨਹੀਂ ਹੈਗਾ।
ਚੁੱਪ ਕਰ ਜਿਆ ਕਰ ਤੂੰ, ਤੂੰ ਨਾ ਬੋਲਿਆ ਕਰ, ਮੇਰੀ ਮਾਂ ਨਾ ਬਣਿਆ ਕਰ ਤੂੰ। ਮੈਨੂੰ ਪਤਾ ਸਾਰਾ।
ਵਿਚਾਰੀ ਸਾਰਾ ਦਿਨ ਕੰਮ ਕਰਦੀ ਆ।
ਨਾ ਕਿੱਧਰੋਂ ਆਉਣੀ ਐ ਕਰਦੀ?
ਮੰਮੀ, ਤੂੜੀ ਪਾ ਕੇ ਆਈ ਆ ਮੈਂ ਤਾਂ।
ਤੂੜੀ ਪਾ ਕੇ ਆਈਆਂ ਨਾਲੇ ਹੋਰ, ਕਿਧਰੇ ਨੀ ਕੜੀ ਲੱਗੀ ਤੇਰੇ? ਆ ਝਾੜੂ ਝੂੜੂ ਲਾ ਲਿਆ ਕਰੇ, ਤੇਰੀ ਭਾਬੀ ਸੁੰਭਰੀ ਆਂਦੀ ਸੀ।
ਮੰਮੀ, ਮੈਂ ਕਿਹਾ ਫਿਰ ਤੁਸੀਂ ਕਹਿ ਦਿੰਦੇ ਆ ਵੀ ਸ਼ਾਮ ਨੂੰ ਝਾੜੂ ਨਹੀਂ ਲਾਉਂਦੇ ਹੁੰਦੇ, ਮੈਂ ਤਾਂ ਤਾਂ
ਸ਼ਾਮ ਨੂੰ ਝਾੜੂ ਨਹੀਂ ਲਾਉਂਦੇ ਹੁੰਦੇ, ਰੋਟੀਆਂ ਤਾਂ ਖਾ ਲਾ ਦੇਣੇ, ਉਹ ਤਾਂ ਨੀ ਆਪਾਂ ਖਾਣੀਆਂ ਭੁੱਲਦੇ।
ਮੰਮੀ, ਮੈਂ ਇੱਕ ਦਿਨ ਲਾਈ ਜਾਂਦੀ ਸੀ, ਉਦੋਂ ਤੁਸੀਂ ਮੈਨੂੰ ਕਿਹਾ ਵੀ ਘਰ 'ਚ ਵਾਧਾ ਨਹੀਂ ਹੁੰਦਾ, ਝਾੜੂ ਨਹੀਂ ਲਾਉਂਦੇ ਹੁੰਦੇ।
ਸਾਰਾ ਦਿਨ ਨਾ ਬਕਵਾਸ ਨਾ ਕਰਿਆ ਕਰ।
ਮੰਮੀ, ਐਂ ਕਿਉਂ ਕਰਦੇ ਹੋ ਤੁਸੀਂ ਵੀ?
24 ਘੰਟੇ ਬਕਵਾਸ ਕਰਨ ਤੇ ਤੁਲੀ ਹੋਈ ਐ। ਕਿੱਦਾਂ ਕਹਤਾ ਤੈਨੂੰ ਮੈਂ ਝਾੜੂ ਨਹੀਂ ਲਾਉਂਦਾ ਹੁੰਦੇ, ਵਾਧਾ ਨਹੀਂ ਹੁੰਦਾ ਹੁੰਦਾ? ਆ ਜਿੱਦਾਂ ਦੀ ਤੂੰ ਇਸ ਘਰ ਚ ਉਦਾਂ ਦਾ ਤਾਂ ਬੇਸ਼ੱਕ ਵਾਧਾ ਹਟ ਗਿਆ ਹੋਣਾ ਹੁਣ।
ਮੰਮੀ, ਤੁਸੀਂ ਮੰਮੀ।
ਮੰਮੀ, ਕੋਈ ਨਹੀਂ, ਮੈਂ ਲਾ ਦੂੰਗੀ।
ਚੱਲ ਨੀ ਅੰਦਰ ਤੂੰ ਵੀ, ਚੱਲ।
ਮੰਮੀ, ਕੋਈ ਨਾ।
ਚੱਲ ਤੂੰ ਵੀ ਅੰਦਰ, ਲਾ ਝਾੜੂ ਚੱਕ।
ਕਿੱਥੇ ਲਹੂ ਪੀਤਾ ਹੈਗਾ? ਲਾ ਲਾ ਝਾੜੂ, ਕੁਛ ਨਹੀਂ ਕਹਿੰਦੀ ਮੈਂ ਤੈਨੂੰ। ਨਾ ਗੱਲ ਸੁਣ ਮੇਰੀ, ਤੇਰੀ ਤਾਈ ਕੰਨੀ ਜਾ ਕੇ ਆਉਣੀ ਆ ਮੈਂ। ਝਾੜੂ ਝੂੜੂ ਲਾ ਕੇ ਸਬਜ਼ੀ ਕੱਟ ਲਈ, ਵਧੀਆ ਬਣਾ ਲਈ ਉਹਨੂੰ। ਜੇ ਰਾਂਦ ਜੀ ਕੱਟੀ ਹੋਈ ਨਾ, ਸਾਰੀ ਪਤੀਲੀ ਇੱਥੇ ਪਾ ਦੂੰ ਖੋਪੜੇ 'ਚ।
ਕੋਈ ਨਾ ਮੰਮੀ, ਬਣਾ ਲੂੰਗੀ।
ਬਣਾ ਲੂੰਗੀ ਨਾਲੇ ਹੋਰ। ਨਾਸਾਂ ਤਾਂ ਮਰੂੰ।
ਮੈਨੂੰ ਤਾਂ ਮੰਮੀ ਦੀ ਸਮਝ ਨਹੀਂ ਆਉਂਦੀ। ਜੇ ਉਹਦੇ ਮੈਂ ਝਾੜੂ ਲਾਇਆ ਸੀ ਤਾਂ ਮੈਨੂੰ ਕਿੰਨਾ ਕੁਛ ਬੋਲੀ ਵੀ ਇਸ ਵੇਲੇ ਝਾੜੂ ਨਹੀਂ ਲਾਉਂਦੇ ਹੁੰਦੇ। ਜੇ ਅੱਜ ਮੈਂ ਨਹੀਂ ਝਾੜੂ ਲਾਇਆ ਤਾਂ ਅੱਜ ਮੰਮੀ ਕਹਿੰਦੀ ਝਾੜੂ ਲਾ ਇੱਥੇ। ਮੈਨੂੰ ਤਾਂ ਨਾ ਕੁਛ ਨਹੀਂ ਪਤਾ ਲੱਗਦਾ ਵੀ ਮੰਮੀ ਚਾਹੁੰਦੀ ਕੀ ਆ, ਮੈਂ ਮੰਮੀ ਦਾ ਕੀ ਨੁਕਸਾਨ ਕਰਿਆਗਾ। ਪਤਾ ਨਹੀਂ ਕਿਉਂ ਮੈਨੂੰ ਬੋਲਣ ਦਾ ਨਾ ਕੋਈ ਨਾ ਕੋਈ ਬਹਾਨਾ ਹੀ ਭਾਲਦੀ ਰਹਿੰਦੀ ਆ ਮੰਮੀ ਤਾਂ। ਚੱਲ ਮੈਂ ਝਾੜੂ ਲਾ ਕੇ ਫਟਾਫਟ ਕੋਈ ਕੰਮ ਕਰਦਾ, ਹੋਰ ਸਬਜ਼ੀ ਸੁਬਜ਼ੀ ਬਣਾ ਲਾਂ।
ਸੋਨੀਆ, ਬਾਹਰ ਕਾਹਦਾ ਰੌਲਾ ਜਿਹਾ ਪਈ ਜਾਂਦਾ ਸੀ? ਕੌਣ ਬੋਲੀ ਜਾਂਦਾ ਸੀ?
ਤੁਸੀਂ ਕਿਹੜਾ ਬਾਹਰ ਨਿਕਲ ਕੇ ਫਿਰ ਦੇਖ ਲੈਣੇ ਹੋ ਵੀ ਬਾਹਰ ਹੋਈ ਕੀ ਜਾਂਦਾ ਗਾ।
ਉਹ ਮੈਨੂੰ ਤਾਂ ਐ ਸੀ, ਮੈਂ ਕਿਹਾ ਜੇ ਕੋਈ ਗੱਲਬਾਤ ਹੋਊ ਤਾਂ ਮੈਨੂੰ ਬੋਲ ਮਾਰ ਲੈਣਗੇ। ਕਿਵੇਂ, ਕੋਈ ਬਾਹਰੋਂ ਆਇਆ ਸੀ ਕੋਈ?
ਬਾਹਰੋਂ ਕਿਹਨੇ ਆਉਣਾ ਗਾ, ਮੰਮੀ ਨਾ ਬਿਰਪਾ ਨਾਲ ਸਾਰਾ ਦਿਨ ਲੜਦੀ ਆ।
ਕਿਉਂ?
ਹੁਣ ਮੈਂ ਝਾੜੂ ਲਾਈ ਜਾਂਦੀ ਸੀ ਤੇ ਹੁਣ ਫਿਰ ਉਹਦੇ ਨਾਲ ਲੜਨ ਲੱਗ ਗਈ, ਕਹਿੰਦੀ ਤੂੰ ਕਿਉਂ ਨਹੀਂ ਲਾਉਂਦੀ ਝਾੜੂ।
ਤੈਨੂੰ ਪਤਾ ਤਾਂ ਹੈਗਾ ਮਾਂ ਦੇ ਸੁਭਾਅ ਦਾ।
ਕੀ ਪਤਾ, ਮੈਨੂੰ ਤਾਂ ਬਿਰਪਾਲ ਤੇ ਬਾਹਲਾ ਤਰਸ ਆਉਂਦਾ। ਤੁਸੀਂ ਮਾੜਾ ਮੋਟਾ ਤੁਸੀਂ ਗੱਲ ਕਰ ਲਿਆ ਕਰੋ ਨਾ, ਮੰਮੀ ਨੂੰ ਕਹਿ ਦਿਓ।
ਮੇਰੇ ਕਹੇ ਤੇ ਮਾਂ ਸਮਝ ਜੂਗੀ? ਉਹ ਤਾਂ ਜਦੋਂ ਜਮਾ ਛੋਟੀ ਜਿਹੀ ਸੀ ਨਾ, ਉਦੋਂ ਤੋਂ ਹੀ ਉਹਨੂੰ ਕੰਮ 'ਚ ਨਾਲ ਖਿੱਚ ਕੇ ਰੱਖਿਆ ਉਹਨੇ। ਹੁਣ ਕਿੱਥੋਂ ਬੈਠਣ ਦੇ ਦਊਗੀ ਉਹਨੂੰ?
ਮੈਨੂੰ ਤਾਂ ਸੱਚੀ ਉਹਦੇ ਕੰਨੀ ਦੇਖ ਕੇ ਬਾਹਲਾ ਤਰਸ ਆਉਂਦਾ। ਇਹ ਗੱਲ ਸਹੀ ਨਹੀਂ ਹੁੰਦੀ ਉਹਦੇ ਨਾਲ। ਇਹ ਤਾਂ ਨਿਰਾ ਅੱਤਿਆਚਾਰ ਆ ਜਿਹੜਾ ਮੰਮੀ ਕਰ ਰਹੀ ਆ।
ਜਿਹੜਾ ਕਰਦਾ ਕਹਿੰਦੇ ਫਿਰ ਭਰਦਾ ਵੀ ਉਹੀ ਹੁੰਦਾ ਹੈਗਾ। ਜੇ ਪਾਪ ਦੀ ਭਾਗੀਦਾਰ ਬਣੀ ਜਾਂਦੀ ਹੈ ਤਾਂ ਕੱਲ੍ਹ ਨੂੰ ਫਿਰ ਪਾਪ ਆਪ ਵੀ ਭਰਨੇ ਪੈਣਗੇ ਉਹਨੂੰ।
ਜਦੋਂ ਪਾਪ ਭਰਨੇ ਪੈਣਗੇ ਉਹ ਟਾਈਮ ਤਾਂ ਦੇਖਿਆ ਜਾਊ, ਪਰ ਜਿਹੜਾ ਅੱਜ ਦਾ ਟਾਈਮ ਬਿਰਪਾਲ ਕੱਢ ਰਹੀ ਆ ਉਹ ਨਹੀਂ ਨਾ ਮੈਥੋਂ ਨਹੀਂ ਦੇਖਿਆ ਜਾਂਦਾ।
ਆਪਾਂ ਕਰ ਵੀ ਕੀ ਸਕਦੇ ਹਾਂ? ਆਪਣੀ ਸੁਣੂਗੀ ਮਾਂ? ਤੈਨੂੰ ਕੀ ਲੱਗਦਾ ਵੀ ਮੈਂ ਕਦੇ ਮਾਂ ਨੂੰ ਕੁਝ ਕਿਹਾ ਨਹੀਂਗਾ? ਜਦੋਂ ਕਹਿਣ ਦੀ ਕੋਸ਼ਿਸ਼ ਕਰਦੇ ਆ, ਮੂਹਰੋਂ ਚੁੱਪ ਕਰਾ ਦਿੰਦੀ ਹੈ ਵੀ ਤੁਸੀਂ ਮੇਰੇ ਨਾਲ ਵੱਡੇ ਹੋ, ਤੁਸੀਂ ਜ਼ਿਆਦਾ ਸਿਆਣੇ ਹੋ, ਮੈਨੂੰ ਮੱਤਾਂ ਦਿਓਗੇ ਹੁਣ ਤੁਸੀਂ।
ਫਿਰ ਕਿੰਨਾ ਕੁ ਚਿਰ ਸਹਿਨ ਕਰੂਗੀ ਉਹ, ਬਰਦਾਸ਼ਤ ਕਿੰਨਾ ਕੁ ਚਿਰ ਕਰੂਗੀ?
ਜਿੰਨਾ ਉਹਦੀ ਕਿਸਮਤ 'ਚ ਲਿਖਿਆ ਹੈਗਾ।
ਸਾਰੀ ਗੱਲ ਇਹ ਕਿਸਮਤ ਤੇ ਨਹੀਂ ਹੁੰਦੀ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਆਪਦੇ ਵੀ ਹੱਥ ਵੱਸ ਹੁੰਦਾ ਗਾ। ਮੈਂ ਤਾਂ ਕਦੇ ਸੁਣਿਆ ਨਹੀਂ ਵੀ ਤੁਸੀਂ ਮੰਮੀ ਨੂੰ ਕਦੇ ਕਿਹਾ ਗਾ।
ਕਹਿਣ ਦੀਆਂ ਨਹੀਂ ਹੁੰਦੀਆਂ। ਤੂੰ ਇੱਕ ਵਾਰੀ ਕਹਿ ਕੇ ਵੇਖ ਲਈ, ਫਿਰ ਤੈਨੂੰ ਪਤਾ ਲੱਗ ਜੂ ਮਾਂ ਮੂਹਰੋਂ ਕੀ ਜਵਾਬ ਦਿੰਦੀ ਹੈ ਤੈਨੂੰ।
ਮੇਰੇ ਤਾਂ ਗਾਲੀ ਪੈ ਜਾਂਦੀ ਅੱਗੋਂ। ਕਿਹਾ ਤਾਂ ਮੈਂ ਵੀ ਸੀ ਵੀ ਤੁਸੀਂ ਐਂ ਕਿਉਂ ਕਰਦੇ ਹੋ।
ਬਸ ਫਿਰ ਉਹੀ ਗੱਲ ਹੈ ਨਾ, ਸੁਣਦੀ ਕਿਹੜਾ ਕਿਸੇ ਦੀ ਹੈਗੀ ਆ ਮਾਂ।
ਬਿਰਪਾਲ ਨੂੰ ਤਾਂ ਨਾ ਪੜਨ ਦਾ ਵੀ ਇੰਨਾ ਸ਼ੌਂਕ ਸੀ, ਉਹਨੂੰ ਪੜਨੋਂ ਵੀ ਹਟਾ ਲਿਆ ਮੰਮੀ ਨੇ। ਆਪਾਂ ਤਾਂ ਉਦੋਂ ਵੀ ਨਹੀਂ ਕੁਝ ਕਰ ਸਕੇ।
ਜੇ ਬਾਪੂ ਹੁੰਦਾ ਤਾਂ ਗੱਲ ਹੋਰ ਹੋਣੀ ਸੀ। ਹੁਣ ਤਾਂ ਮਾਂ ਕੋਲੇ ਬਹਾਨਾ ਹੈਗਾ ਵੀ ਮੈਂ ਕਿਹੜਾ ਇਹਨੂੰ ਢਿੱਡੋਂ ਜੰਮਿਆ ਹੈਗਾ ਵੀ ਜਿਹੜੇ ਮੈਂ ਇਹਦੀ ਸੇਵਾ ਕਰਾਂ, ਇਹਨਾਂ ਨੂੰ ਪੜ੍ਹਾਵਾਂ, ਇਹਨਾਂ ਤੇ ਖਰਚਾ ਕਰਾਂ। ਇਸ ਗੱਲ ਦਾ ਹੁਣ ਤਾਂ ਉਹਦੇ ਕੋਲੇ ਮੌਕਾ ਹੈ ਬੋਲਣ ਦਾ।
ਜ਼ਰੂਰੀ ਥੋੜ੍ਹਾ ਹੁੰਦਾ ਵੀ ਜਿਹਨੂੰ ਢਿੱਡੋਂ ਜਨਮ ਦਿੱਤਾ ਹੋਵੇ ਉਹਦੇ ਲਈ ਮਮਤਾ ਹੁੰਦੀ ਹੈ, ਹੈ ਤਾਂ ਉਹਦੀ ਮਾਂ ਹੀ ਹੈ ਨਾ ਫਿਰ ਵੀ।
ਬਸ ਗੱਲ ਤਾਂ ਸੋਚ ਦੀ ਹੁੰਦੀ ਹੈ, ਕੋਈ ਸੋਚ ਲੈਂਦਾ ਹੈ, ਕੋਈ ਨਹੀਂ ਸੋਚਦਾ।
ਤੁਸੀਂ ਇੱਕ ਵਾਰ ਗੱਲ ਕਰਕੇ ਤਾਂ ਦੇਖ ਲਿਓ, ਕੀ ਪਤਾ ਮੰਮੀ ਹੁਣ ਮੰਨ ਜਾਣ।
ਮੈਂ ਕੋਈ 5-4 ਸਾਲ ਦਾ ਜਵਾਕ ਤਾਂ ਹੈ ਨਹੀਂਗਾ ਵੀ ਜਿਹੜਾ ਅੱਜ ਉਹਨੂੰ ਪਹਿਲੀ ਵਾਰੀ ਬੋਲ ਕੇ ਕੁਝ ਦੱਸੂਗਾ। ਹੁਣ ਤੱਕ 30 ਸਾਲ ਦੀ ਉਮਰ ਹੋਣ ਵਾਲੀ ਹੋ ਗਈ, ਹੁਣ ਤੱਕ ਮੈਂ ਕਹਿੰਦਾ ਹੀ ਆਇਆ, ਪਰ ਮਾਂ ਨੇ ਅੱਜ ਤੱਕ ਮੇਰੀ ਇੱਕ ਵੀ ਨਹੀਂ ਸੁਣੀ।
ਚਲ ਦੇਖੀ ਜਾਊਗੀ, ਜਿੰਨਾ ਚਿਰ ਵਿਚਾਰੀ ਦੀ ਕਿਸਮਤ ਚ ਆ, ਉਨਾ ਚਿਰ ਭਰੂਗੀ ਉਹ। ਚਲੋ ਠੀਕ ਆ, ਮੈਂ ਤਾਂ ਹੀ ਆਈ ਸੀ ਤੁਹਾਨੂੰ ਕਹਿਣ।
ਵੀਰਪਾਲ।
ਮਾਮੇ ਹੁਣੇ ਆ ਗਏ।
ਵੀਰਪਾਲ।
ਮਾਮਾ ਆ ਗਿਆ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਆ?
ਹਾਂ ਮਾਮਾ ਜੀ। ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ ਪੁੱਤ।
ਕਿਵੇਂ ਹੋ?
ਠੀਕ ਆ?
ਹਾਂ, ਕਿਵੇਂ ਆ ਓਏ?
ਕੀ ਕਰੀ ਜਾਂਦੀ ਸੀ ਆਹ?
ਮਾਮੀ, ਸੰਨੀ ਰਲਾਈ ਜਾਂਦੀ ਸੀਗੀ ਮੈਂ।
ਤੂੰ ਸੰਨੀ?
ਹਾਂ, ਉਹ ਨਾ ਵੀਰਾ ਪਤਾ ਨਹੀਂ ਘਰੇ ਆ ਕਿ ਘਰੇ ਨਹੀਂ ਹੈਗਾ, ਤੇ ਉਹ ਬਸ ਮੈਨੂੰ, ਮੈਂ ਕਿਹਾ ਚੱਲ ਮੈਂ ਹੀ ਰਲਾ ਦਿੰਦੀ ਆ, ਕੋਈ ਗੱਲ ਨਹੀਂ। ਕੀ ਹੋ ਗਿਆ?
ਦੇਖ ਲੈ ਕੁੜੀ ਦਾ ਕੀ ਹਾਲ ਹੋਇਆ ਪਿਆ ਗਾ। ਮੈਂ ਕਿਹਾ ਸੀ ਚੱਲਿਆ ਉਹਨੇ, ਚੱਲਿਆ ਉਹਨੇ, ਮਿਲਿਆ ਉਹਨੇ, ਕਿੰਨੀ ਲਿੱਸੀ ਹੋ ਗਈ ਦੇਖ ਲੈ, ਕਰੰਗ ਬਣਨ ਵਾਲੀ ਹੋ ਗਈ ਕੁੜੀ।
ਚੱਲ ਕੋਈ ਨਹੀਂ ਮਾਮੀ, ਕਿਉਂ ਟੈਨਸ਼ਨ ਲੈਂਦੇ ਆ? ਨਾਲੇ ਨਾ ਬਾਪੂ ਤੋਂ ਬਾਅਦ ਤਾਂ ਮੈਂ ਜਮਾਂ ਹੀ ਪਤਲੀ ਹੋ ਗਈ, ਉਹੀ ਪਤਲੀ ਹੋ ਗਈ। ਇਹੋ ਜਿਹੀ ਨੀ ਕੋਈ ਗੱਲ ਹੈਗੀ, ਐਵੇਂ ਨਾ ਤੂੰ ਟੈਨਸ਼ਨ ਲੈ।
ਵੀਰਪਾਲ, ਮੈਨੂੰ ਪਤਾ ਤੂੰ ਆਪਣੀ ਮਾਂ ਦਾ ਜ਼ਰੂਰ ਬੁਰਾ ਕਰਦੀ ਆ। ਜੇ ਅੱਜ ਮੇਰੇ ਨਣਦ ਹੁੰਦੀ ਨਾ ਇੱਥੇ, ਤਾਂ ਇਹ ਗੱਲਾਂ ਹੋ ਨਹੀਂ ਸਕਦੀਆਂ ਸੀ ਵੀਰਪਾਲ।
ਲੈ ਮਾਮੀ, ਕਾਹਤੋਂ ਰੋਈ ਜਾਂਦੀ ਆ? ਚੁੱਪ ਹੋਇਆ ਤੂੰ, ਕਿਉਂ ਰੋਨੀ ਐਵੇਂ? ਚੁੱਪ ਕਰ ਜਾ।
ਮੈਨੂੰ ਪਤਾ ਵੀਰਪਾਲ ਤੇਰੇ ਨਾਲ ਕੀ ਬਣਦਾ ਹੋਊਗਾ।
ਲੈ ਕੀ ਬਣਨਾ ਮਾਮੀ?
ਮਾਂ ਤੋਂ ਬਾਅਦ ਬਹੁਤ ਬੁਰਾ ਹਾਲ ਹੁੰਦਾ ਹੁੰਦਾ ਗਾ।
ਨਾ ਨਾ, ਆ ਮੰਮੀ ਵੀ ਨਾ ਬਹੁਤ ਮੋਹ ਕਰਦੀ ਆ ਮੇਰਾ, ਇਹੋ ਜਿਹੀ ਗੱਲ ਥੋੜੀ ਆ।
ਪਤਾ ਲੱਗ ਜਾਂਦਾ ਕੰਮਾਂ ਤੋਂ, ਠੀਕ ਹੈ? ਜੇ ਕਰਦੇ ਹੁੰਦੇ ਇੱਥੇ ਨਾ ਹੁੰਦੀ।
ਅੱਜ ਤੂੰ ਸੰਨੀਆਂ 'ਚ ਨਹੀਂ ਫਿਰਦੀ ਹੁੰਦੀ ਸੀ।
ਲੈ ਮਾਮੀ, ਨਾਲੇ ਮਾਮਾ ਤੈਨੂੰ ਪਤਾ ਤਾਂ ਹੈਗਾ ਆ, ਮੈਨੂੰ ਤਾਂ ਨਾ ਕੰਮਾਂ ਦਾ ਹੀ ਸ਼ੌਂਕ ਆ। ਜਦੋਂ ਮੈਂ ਛੁੱਟੀਆਂ 'ਚ ਨਾਨਕੇ ਜਾਂਦੀ ਸੀ, ਤੂੰ ਮੈਨੂੰ ਕਹਿੰਦੀ ਰਹਿ ਜਾਂਦੀ ਆ ਕੰਮ ਨਾ ਕਰ, ਮੈਂ ਤੈਨੂੰ ਕਹਿੰਦੀ ਹੁੰਦੀ ਸੀ ਨਾ ਮਾਮੀ ਮੈਨੂੰ ਵਧੀਆ ਲੱਗਦੇ ਆ, ਉਵੇਂ ਹੀ ਬਸ ਮੈਨੂੰ ਸ਼ੌਂਕ ਹੀ ਆ।
ਵੀਰਪਾਲ, ਲੁਕੋ ਨਾ ਰੱਖ ਪੁੱਤ, ਮੈਨੂੰ ਸਾਰਾ ਪਤਾ ਹੈਗਾ। ਮੈਂ ਤੇਰਾ ਨਹੀਂ ਉਹ ਕੰਮਾਂ ਵਾਲਾ ਪਿਆਰ ਦਿੰਦੀਆਂ ਹੁੰਦੀਆਂ, ਮੈਨੂੰ ਸਭ ਪਤਾ ਹੈਗਾ। ਐਵੇਂ ਤੂੰ ਲੁਕੋ ਰੱਖਿਆ ਨੇ। ਅੱਜ ਮਾਮਾ ਮਾਮੀ ਨੂੰ ਵੀ ਮੈਂ ਦੱਸਾਂ ਨਾ ਵੀ ਇਹਨਾਂ ਦੀ ਨਣਦ ਨਾਲ ਯਾਦ ਕਰਾਵਾਂ।
ਚੱਲ ਪੁੱਤ ਆ ਜਾ ਅੰਦਰ।
ਚੱਲ ਕੋਈ ਨਾ, ਆ ਚੱਲੀਏ ਬਸ।
ਚੱਲ ਮਾਮੀ, ਤੁਸੀਂ ਨਾ ਚੁੱਪ ਕਰ ਜਾਓ, ਆ ਜਾਓ।
ਚਲੋ।
ਚਲੋ ਤੁਸੀਂ, ਮੈਂ ਨਾ ਹੱਥ ਧੋ ਕੇ ਆਉਣੀ ਆ।
ਮੈਂ ਹੁਣ ਕਿਵੇਂ ਦੱਸਾਂ ਮਾਮੀ ਨੂੰ ਵੀ ਗੱਲ ਤਾਂ ਤੇਰੀ ਜਮਾਂ ਹੀ ਸੱਚੀ ਆ, ਮਤੇਰ ਤਾਂ ਮਤੇਰ ਹੀ ਹੁੰਦੀ ਆ।
ਹੋਇਆ ਸਹੀ।
ਪਰ ਮੈਂ ਨਾ ਆਪਦੇ ਮਾਮਾ ਮਾਮੀ ਦਾ ਮਨ ਨਹੀਂ ਦੁਖੀ ਕਰਨਾ ਚਾਹੁੰਦੀ, ਨਹੀਂ ਫਿਰ ਮਾਮੀ ਮੈਨੂੰ ਇੱਥੋਂ ਲੈ ਜਾਊਗੀ। ਚੱਲ ਕੋਈ ਨਹੀਂ, ਵੀਰਾ ਤੇ ਭਾਬੀ ਤਾਂ ਵਧੀਆ ਮੋਹ ਕਰਦੇ ਆ ਮੇਰਾ। ਨਾਲੇ ਮੰਮੀ ਨੇ ਕਿਹੜਾ ਹੁਣ ਸ਼ੋਅ ਹੋਣ ਦੇਣਾ ਵੀ ਮੈਂ ਇਹਨੂੰ ਖੁਸ਼ ਨਹੀਂ ਰੱਖਦੀ ਜਾਂ ਧੀ ਨਹੀਂ ਮੰਨਦੀ। ਨਹੀਂ, ਮੈਂ ਇਹਨਾਂ ਦਾ ਮਨ ਨਹੀਂ ਦੁਖੀ ਕਰਨਾ। ਮੈਂ ਤਾਂ ਕਹਿੰਦੀ ਆ ਰੱਬਾ ਇਹਨਾਂ ਨੂੰ ਨਾ ਕਦੇ ਕੁਛ ਨਾ ਪਤਾ ਲੱਗੇ। ਚੱਲ ਮੈਂ ਹੱਥ ਧੋ ਕੇ ਜਾਵਾਂ ਫਟਾਫਟ।
ਕੁੜੀ ਜੀ ਨਾ ਕਾਪੀ ਜਿੱਥੇ ਜੀ ਕਰਦਾ ਉੱਥੇ ਹੀ ਸਿੱਟਦਾ ਦੀ ਹੈਗੀ ਨਾ, ਕਿੰਨੇ ਵਾਰ ਕਹਿਤਾ ਵੀ ਬਈ ਪੜ੍ਹਾਈ ਲਿਖਾਈ ਜੀ ਛੱਡ ਦੇ ਪਰੇ, ਕੰਮਾਂ 'ਚ ਪੈ ਜਾ ਤੂੰ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਤੇ ਕਿਵੇਂ ਠੀਕ ਆ?
ਹਾਂ ਵਧੀਆ, ਬਹਿ ਜਾ।
ਹਾਂ, ਬੈਠੇ ਬਸ।
ਅੱਜ ਨਾਲ ਆ ਗਿਆ। ਸਤਿ ਸ਼੍ਰੀ ਅਕਾਲ ਵੀਰੇ, ਬਹਿ ਜਾ ਪੁੱਤ।
ਹੋਰ ਨਾਲ ਆ ਗਿਆ, ਕਿੱਥੇ ਖੜਦਾ ਇਹ।
ਅੱਛਾ ਚੱਲ ਵਧੀਆ, ਇੰਨੇ ਬਹਾਨੇ ਨਾਲ ਮਿਲ ਜਾਓਗੇ ਭਾਈ।
ਹੋਰ ਹੋਰ
ਹਾਂ ਠੀਕ ਆ, ਬਹਿ ਜਾ।
ਹੋਰ ਠੀਕ ਹੋ ਬਈ?
ਹੋਰ ਠੀਕ ਆ?
ਹਾਂ ਹੋਰ ਘਰੇ ਠੀਕ ਸੀ ਸਾਰੇ?
ਹਾਂ, ਸਭ ਠੀਕ ਸੀ। ਭੂੰਡੇ ਗੱਲ ਠੀਕ ਆ।
ਵਧੀਆ ਠੀਕ ਠਾਕ। ਬੜੇ ਵੀਰ ਪਾਣੀ ਲਿਆ, ਤੇਰੀ ਮਾਮੀ ਆਈ ਐ।
ਹੋਰ
ਹੋਰ ਸਾਰੇ ਵਧੀਆ ਬਈ।
ਹੋਰ ਪ੍ਰਗਟ ਵਰਗੇ ਬਈ ਕਿੱਥੇ ਗਿਆ ਪ੍ਰਗਟ?
ਪ੍ਰਗਟ ਥੋੜਾ ਕੰਮ ਜਿਹਾ ਸੀ, ਬਾਹਰੇ ਗਿਆ ਹੋਇਆ ਹੈਗਾ। ਹਾਂ ਉਹ ਤੈਨੂੰ ਪਤਾ ਘਰ ਦੀਆਂ ਕਬੀਲਦਾਰੀਆਂ ਹੈ।
ਹਾਂ, ਇਹ ਤਾਂ ਹੈ।
ਹਾਂ
ਹੋਰ ਅਸੀਂ ਜਦੋਂ ਆਏ ਨਾ ਉਦੋਂ ਵੀਰਪਾਲ ਸੰਨੀਆਂ ਜਿਹੀਆਂ ਰਲਾਈ ਜਾਂਦੀ ਸੀਗੀ।
ਉਹ ਮੈਨੂੰ ਨਾ ਬੁਖਾਰ ਹੋਇਆ ਪਿਆ।
ਅੱਛਾ।
ਹਾਂ ਕੁਸਾ ਧੂੜ ਜੀ ਚੜਦੀ ਹੈਗੀ, ਮੈਂ ਸੰਨੀ ਨਹੀਂ ਲਾਉਣੀ।
ਹਾਂ ਹਾਂ, ਅੱਛਾ
ਅੱਗੇ ਤਾਂ ਪ੍ਰਗਟ ਲਾਇਆ ਕਰਦਾ ਸੀ ਤੇ ਉਹ ਪ੍ਰਗਟ ਅੱਜ ਹੈ ਨਹੀਂ, ਉਹ ਥੋੜਾ ਜਿਹਾ ਨਾ ਕੰਮ ਸੀ, ਸਵੇਰ ਦਾ ਗਿਆ ਹੋਇਆ ਹੈਗਾ।
ਅੱਛਾ। ਹਾਂ, ਬਲਾਈ ਧੁੱਪੇ ਮੁੜਕੋ ਮੁੜਕੀ ਹੋਈ ਪਈ ਸੀਗੀ। ਮੈਂ ਕਿਹਾ ਦੇਖੀ ਬਾਹਲਾ ਹੀ ਔਖਾ ਗਾ ਹੈਂ।
ਨਾ ਨਾ ਅੱਜ ਤਾਂ ਕਿਤੇ ਕੰਮ ਲਾਈ ਨਹੀਂ ਆ, ਦੇਖ ਕਾਪੀਆਂ ਪੜ੍ਹਦੀ ਪੜ੍ਹਦੀ ਇੱਥੇ ਹੀ ਸਿੱਟ ਗਈ।
ਅੱਛਾ।
ਹਾਂ ਅੱਗੇ ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਕਈ ਵਾਰ ਨਾ ਗਲੀ ਚੋਂ ਜਵਾਕ ਆ ਜਾਂਦੇ ਨੇਗੇ, ਮੈਂ ਕਿਹਾ ਕਾਪੀ ਪਾੜ ਦੇਣਗੇ ਚੱਕ ਕੇ ਜਵਾਕ, ਜੇ ਅਗਲੇ ਦੇ ਜਵਾਕ ਨੂੰ ਝਿੜਕਦੇ ਆ ਬਈ ਅਗਲਾ ਗੁੱਸਾ ਕਰਦਾ ਹੈਗਾ।
ਹਾਂ, ਹੋਰ ਇਹ ਤਾਂ ਹੈ।
ਹਾਂ ਹੋਰ ਖੇਤੀਬਾੜੀ ਵਧੀਆ ਚੱਲੀ ਜਾਂਦੀ ਹੈ?
ਹਮ,
ਚੱਲ ਬਈ ਵਧੀਆ ਹੀ ਚਾਹੀਦੀ ਹੈਗੀ।
ਹਾਂ,
ਤੇ ਆਹ ਕਿਹੜੀ ਕਲਾਸ ਚ ਹੋ ਗਿਆ?
ਇਹ LKG ਚ ਹੋ ਗਿਆ ਭੈਣੇ।
ਅੱਛਾ ਹੈ ਵੀ।
ਹੋਰ
ਕੀ ਨਾਂ ਹੈ ਤੇਰਾ?
ਦੱਸ ਦੇ ਪੁੱਤ।
ਅਰਮਾਨ।
ਹਾਂ ਹਾਂ, ਬੋਲਣ ਤਾਂ ਬਥੇਰਾ ਨੇਰੇ, ਬੋਲਣ ਨੂੰ ਤਾਂ ਬਥੇਰਾ ਨੇਰੀ ਹੈ ਇਹ।
ਤਿੱਖਾ ਹੈ ਬੜੇ ਬੋਲਣ ਨੂੰ ਹਨਾ ਭਾਬੀ, ਤੇਰੇ ਵਰਗਾ ਜਮਾ।
ਹੋਰ
ਹਾਂ ਤੁਸੀਂ ਤਾਂ ਜਮੀ ਰਿਸ਼ਤੇਦਾਰੀ ਤੋੜ ਕੇ ਜਮੀ ਨਹੀਂ ਆਉਂਦੇ ਹੈਗੇ।
ਕੀ ਕਰੀਏ, ਕੰਮਾਂ ਧੰਦਿਆਂ ਚ ਬਸ ਨਿਕਲੇ ਜਾਂਦਾ। ਮੈਂ ਕਹੀ ਜਾਂਦੀ ਸੀ ਤੇਰੇ ਬਾਈ ਨੂੰ ਵੀ ਚੱਲ ਆਈਏ ਆਪਾਂ, ਚੱਲ ਆਈਏ।
ਹਾਂ ਚਾਹ ਬਣਾ ਦੇ ਪੁੱਤ।
ਫਿਰ
ਹਾਂ ਮੰਮੀ ਬਣਾ ਦੇ।
ਤੇ ਹੋਰ ਮੈਂ ਆਖਿਆ ਦੇਖੀ ਮਹਾ ਕਿਉਂ ਚਾਹ ਕਾਹਤੋਂ ਨਹੀਂ ਪੀਣੀ ਬਈ?
ਆ ਜਾ, ਚਾਹ ਨਹੀਂ ਪੀਣੀ ਤੂੰ ਇੱਥੇ ਬਹਿ ਜਾ।
ਨਾ, ਚਾਹ ਬਸ ਪੀ ਕੇ ਆਇਆ ਸੀ ਹੁਣੀ।
ਅੱਛਾ ਚੱਲ ਕੋਈ ਨਾ, ਗਲਾਸ ਰੱਖ ਕੇ ਪੁੱਤ ਆ ਜੀ, 2 ਮਿੰਟ ਤੇਰੀ ਮਾਮੀ ਕੋਲੇ ਬਹਿ ਜੀ।
ਹੂੰ
ਹਾਂ ਸਿਆਣੀ ਆ ਕੁੜੀ ਤਾਂ ਬਥੇਰੀ, ਸਾਰਾ ਦਿਨ ਨਾ ਲਿੱਸੀ ਦੇ ਪਹਿਲਾਂ ਕਿਹੜਾ ਇੱਥੇ ਪਰਮੱਲ ਪੈਂਦੇ ਸੀਗੇ ਹੈਂ।
ਹੂੰ। ਹੋਰ ਲਿੱਸੀ ਵਾਲੀ ਹੋਈ ਪਈ ਹੈ। ਨਹੀਂ ਭੈਣੇ, ਅੱਗੇ ਨਾਲੋਂ ਤਾਂ ਬਾਹਲਾ ਫਰਕ ਪੈ ਗਿਆ।
ਪਹਿਲਾਂ ਤਾਂ ਬਾਈ ਮੋਟੀ ਸਾਡੇ
ਉਹ
ਹਾਂ,
ਕੋਲੇ ਕਿਹੜਾ ਲਾ ਕੇ ਨਹੀਂ ਆਉਂਦੀ।
ਮੋਟੇ ਬਾਈ ਤੈਨੂੰ ਪਤਾ ਹੀ ਆ ਮਾਂ ਬਾਪ ਦਾ।
ਹੋਰ ਸਾਡੇ ਕੋਲ ਹੀ ਰਹੀ ਹੈ।
ਹਾਂ ਮਾਂ ਬਾਪ ਦਾ ਹੋ ਜਾਂਦਾ ਨਾ, ਫਿਕਰ ਤਾਂ ਕਰਦੀ ਐ, ਚਾਹੇ ਉਹੀ ਗੱਲ ਲੱਖ ਮਾਂ ਬਾਪ ਹੋਵੇ ਫੇਰ ਵੀ ਤੈਨੂੰ ਪਤਾ ਹੁੰਦਾ ਹੀ ਆ।
ਹਾਂ, ਇਹ ਤਾਂ ਹੈ। ਹੋਰ ਹਾਂ, ਇਹ ਤਾਂ ਹੈ ਭਈ, ਆਪਦੇ ਮਾਂ ਪਿਓ ਤਾਂ ਆਪਦਾ ਹੀ ਹੁੰਦਾ ਹਨਾ, ਮਾਂ ਤਾਂ ਮਾਂ ਹੀ ਹੁੰਦੀ ਹੈ।
ਹਾਂ ਹੁੰਦਾ ਹੀ ਹੈਗਾ। ਹਾਂ ਮਾਂ ਤਾਂ ਮਾਂ ਹੀ ਹੁੰਦੀ ਹੈਗੀ, ਤਾਂ ਤਾਂ ਕਹਿੰਦੇ ਆ।
ਹਾਂ
ਉਹ ਫਿਰ ਦਿਲ ਦੇ ਵਿੱਚ ਗੱਲਾਂ ਹੀ ਕਰਦੀ ਆ ਨਾ ਜਦੋਂ ਹਨਾ ਬੱਚੇ ਦੇ ਯਾਦ ਆ ਜਾਂਦਾ, ਕਈ ਵਾਰ ਤਾਂ ਨਾ ਰੋਈ ਜਾਂਦੀ ਹੁੰਦੀ ਆ ਬੈਠੀ, ਫਿਰ ਚੁੱਪ ਕਰਾਈ ਦੀ ਆ, ਮਸਾਂ ਚੁੱਪ ਕਰਦੀ ਹੈਗੀ।
ਹਾਂ ਹਾਂ।
ਐ ਤਾਂ ਮੇਰੀ ਨੂੰਹ ਵੀ ਬਥੇਰਾ ਕਰਦੀ ਹੈ ਭਾਈ ਇਹਦਾ, ਐਵੇਂ ਤੈਨੂੰ ਕਹਿ ਦਾਂ।
ਹਮ ਯਾਦ ਤਾਂ ਭੈਣੇ ਸਾਨੂੰ ਨਹੀਂ ਭੁੱਲਦੀ ਉਹ ਤਾਂ, ਇਹਦੇ ਤਾਂ ਆਉਣੀ ਆਉਣੀ ਆ
ਹਾਂ, ਫੇਰ
ਲੈ ਜਾਣਾ ਫਿਰ ਵੀਰਪਾਲ ਨੂੰ ਬਈ ਅਸੀਂ
ਜ਼ਿਆਦਾ।
ਬਈ ਐ ਪੜ੍ਹਾਈ ਹੈਗੀ ਫੇਰ ਉਹਦੀ ਹੈ, ਹੁਣ ਪੇਪਰ ਮੂਹਰੇ ਹੋਣਗੇ, ਉੱਥੇ ਟਾਈਮ ਨਹੀਂ ਹੈਗੇ ਬਈ, ਤੈਨੂੰ ਪਤਾ ਅੱਜ ਕੱਲ।
ਪੜ੍ਹਾਈ ਤਾਂ ਫਿਰ ਉੱਥੋਂ ਭੇਜਦਾ ਕਰਾਂਗੇ ਸਕੂਲ।
ਹੋਰ ਐਂ ਸੀ ਵੀ ਚੱਲ ਲੈ ਜਾਂਦੇ ਅਸੀਂ ਵੀ ਬਸ।
ਆ ਪੇਪਰ ਜੇ ਹੋ ਜਾਂਦੇ ਕੋਈ ਨੀ, ਮੈਂ ਆਪੇ ਛੱਡ ਆਉਂਗੀ। ਆ ਰਹਿ ਗਏ 10 ਦਿਨ ਰਹਿ ਗਏ ਬਾਈ ਇਹਦੇ ਪੇਪਰਾਂ 'ਚ।
ਚੱਲ ਦੇਖ ਲੈ ਭੈਣੇ, ਮਰਜ਼ੀ ਆ ਤੇਰੀ ਫਿਰ।
ਹਾਂ, ਹੋਰ ਮੈਂ ਤਾਂ ਕਿੰਨੇ ਵਾਰੀ ਯਾਦ ਕਰ ਲਿਆ ਇਹਨੂੰ ਵੀ, ਕਿਹਾ ਮੈਂ ਕਿਹਾ ਤੇ ਮਾਮੀ ਦਾ ਨੰਬਰ ਲਾ ਲਾ, ਮੈਂ ਕਿਹਾ ਚੱਲ ਮਿਲ ਜਿਆ ਕਰੂਗੀ ਤੈਨੂੰ ਆ ਕੇ।
ਹੋਰ
ਤੇ ਬਸ ਕਹਿੰਦੀ ਮੇਰਾ ਜੀ ਜਾ ਨੀ ਕਰਦਾ ਹੈਗਾ ਤੇ ਰੋਣ ਜਾ ਨਿਕਲਿਆ ਆਉਂਦਾ, ਬਸ ਤੈਨੂੰ ਪਤਾ ਗੱਲਾਂ ਆਈਆਂ ਕਰਦੀ ਕਰਦੀ।
ਇਹ ਤਾਂ ਹੈ ਭਾਈ, ਰੋਣ ਤਾਂ ਆਉਣਾ ਹੀ ਆਗਾ।
ਹਾਂ, ਇਹ ਤਾਂ ਹੈ ਭਾਈ ਉਹੀ ਗੱਲ ਹਨਾ।
ਮਾਂ ਪਿਓ ਕਿਹੜਾ ਕਿਤੇ ਧਰੇ ਪਏ ਨੇ।
ਹਾਂ, ਉਹੀ ਗੱਲ, ਬਗਾਨੀ ਤਾਂ ਚਾਹੇ ਮਾਂ ਜਿੰਨੀ ਮਰਜ਼ੀ ਬਣ ਜੇ, ਪਰ ਕੋਈ ਬਣਾਉਂਦਾ ਨਹੀਂ।
ਹਾਂ,
ਹਾਂ ਹਾਂ, ਬਣਾਉਂਦਾ ਨਹੀਂ ਭੈਣੇ।
ਬਣਦੀਆਂ ਵੀ ਨਹੀਂ ਭੈਣੇ ਵਿੱਚ ਵਿੱਚ ਤਾਂ। ਚੱਲ ਆਏ ਆ ਵੀ ਚੱਲ ਭਾਈ ਵਿੱਚ ਵਿੱਚ ਤਾਂ ਬਣਦੀਆਂ ਵੀ ਨਹੀਂ, ਜੇ ਬਣਨ ਫੇਰ ਹੀ ਬਣਾਉਣ।
ਹਾਂ ਹਾਂ, ਅਸੀਂ ਤਾਂ ਇਹਨੂੰ ਉਹੀ ਗੱਲ, ਜਿਹੜੀ ਚੀਜ਼ ਕਹਿੰਦੀ ਭਾਈ ਉਹੀ ਹਾਜ਼ਰ ਕਰਦੇ ਆ। ਮੁੰਡਾ ਮੇਰਾ ਬਥੇਰਾ ਸਿਆਣਾ ਹੈਗਾ, ਉਹੀ ਚੀਜ਼ ਲਿਆ ਕੇ ਦੇ ਦਿੰਦਾ ਜਿਹੜੀ ਚੀਜ਼ ਮੰਗਦੀ ਹੈਗੀ।
ਚੱਲ ਵਧੀਆ ਭੈਣੇ। ਚੱਲ ਟਾਈਮ ਲੰਘ ਜੂਗਾ ਇਹਦਾ, ਹੋਰ ਕੀ ਆ, ਐਂ ਟਾਈਮ ਪਾਸ ਹੋ ਜੂਗਾ ਭੈਣੇ ਜਵਾਕੜੀ ਦਾ, ਫਿਰ ਹੋਰ ਕੀ ਕਰੂਗੀ ਹੁਣ।
ਚੱਲ ਐ ਵੀ ਸਾਡਾ ਟਾਈਮ ਪਾਸ ਹੋ ਜੂ। ਹਾਂ, ਦੇਖਦੇ ਹਾਂ ਹੁਣ 12 ਕਰਾ ਕੇ ਕਰ ਦਾਂਗੇ ਬਈ। ਹੁਣ ਉਹੀ ਗੱਲ ਭਾਬੀ, ਟਾਈਮ ਨਹੀਂ ਹੈਗਾ ਹੈ।
ਹਾਂ ਇਹ ਤਾਂ ਹੈ।
ਆਪਦੇ ਇੰਨਾ ਕੁ ਹੋ ਗਈ ਪੈਰਾਂ ਸਿਰ ਖੜੀ, ਆਪਦੇ ਅੱਗੇ ਅਗਲੇ ਨੇ ਪੜਾਉਣਾ ਹੋਇਆ ਤਾਂ
ਚਲੋ
ਨਾ ਪੜ੍ਹਾ ਦਿਓ ਬਈ, ਨੌਕਰੀ ਲਾ ਦਿਓ ਕਿਸੇ ਦਾ।
ਹਾਂ
ਆਏ ਆ ਬਾਈ, ਟਾਈਮ ਨਹੀਂ ਹੈਗਾ ਅੱਗੇ ਹਨਾ, ਆਪਣੇ ਨਾ ਇੱਕ ਸਕੂਲ ਵੀ ਦੂਰ ਪੈਂਦਾ ਆਪਣੇ ਤਾਂ।
ਟਾਈਮ ਨੂੰ ਤਾਂ ਕੀ ਹੁੰਦਾ, ਜਵਾਕ ਦੀ ਹੈ ਫਿਰ।
ਚੱਲ ਕੋਈ ਨਾ, ਤੁਸੀਂ ਪੜ੍ਹਾ ਦਿਓ ਜਿੰਨੀ ਕੁ ਪੜ੍ਹਾਈ ਨਾ, ਫਿਰ ਅਸੀਂ ਲੈ ਜਾਂਗੇ ਉਸ ਤੋਂ ਬਾਅਦ ਅਸੀਂ ਕੋਈ
ਹਾਂ,
ਅਸੀਂ ਪੜ੍ਹਾ
ਕੋਰਸ,
ਨਾ ਕੋਈ ਨਾ, ਦੇਖ ਲਿਓ।
ਦਾਂਗੇ,
ਹੋਰ ਕੋਰਸ ਕਾਰਸ ਕਰਾ ਦਾਂਗੇ ਕੋਈ।
ਹਾਂ
ਹੋਰ
ਅਸੀਂ ਪੜ੍ਹਾ ਦਾਂਗੇ
ਹਾਂ,
ਚੱਲ
ਆਪ, ਕੋਈ ਚੱਕਰ ਨਹੀਂ, ਤੁਸੀਂ ਪੜ੍ਹਾ ਦਿਓ।
ਨਾ ਕੋਈ ਨਾ।
ਹੋਰ
ਗੱਲ ਸੁਣ ਕੁੜੀ, ਪ੍ਰਗਟ ਸੁੱਤਾ ਪਿਆ?
ਹਾਂ ਹਾਂ ਮੰਮੀ ਸੁੱਤੇ ਪਏ।
ਚਾ ਸੁੱਤਾ ਰਹਿੰਦੇ, ਇਹਨੂੰ ਨਾ ਜਗਾਏ ਤੇ ਅੰਦਰੇ ਬੈਠੇ ਰਹੋ, ਬਾਹਰ ਨਾ ਆਇਓ।
ਕਿਉਂ ਬਾਹਰ ਕੌਣ ਬੋਲਦਾ ਸੀ ਨਾਲੇ?
ਆਹੋ, ਉਹਦੇ ਵੀਰਪਾਲ ਦੇ ਮਾਮਾ ਮਾਮੀ ਆਏ ਹੋਏ ਨੇ, ਮੈਂ ਤਾਂ ਮਸਾਂ ਕੋਲੋਂ ਲਾਹੂੰਗੀ। ਜੇ ਨਾ ਬਾਹਰ ਆਏ ਤੁਸੀਂ, ਨਾ ਬੁਲਾਇਆ, ਮੁੜ ਕੇ ਤੀਜੇ ਕੁ ਦਿਨ ਆ ਖੜਨਗੇ।
ਲੈ ਮੰਮੀ, ਮਾਮਾ ਮੰਮੀ ਨੂੰ ਫਿਰ ਵੀ ਸਾਡਾ ਹੱਕ।
ਚੁੱਪ ਕਰਕੇ ਆਇਆ, ਮੈਂ ਹੈਗੀ ਨਾ ਬਾਹਰ, ਤੇ ਮੁੰਡੇ ਨੂੰ ਨਾ ਠਾ ਦੀ, ਪਿਆ ਰਹਿਣ ਦੇ ਸੁੱਤਾ ਇਹਨੂੰ।
ਚੱਲ ਨਾ
ਆਹੋ, ਕਹੇ ਤਾਂ ਮੈਂ ਤੇਰਾ ਬਾਹਰ ਨਹੀਂ ਆਉਣਾ।
ਠੀਕ।
ਹਾਂ,
ਮੰਮੀ ਦੇਖਦੀ ਹਾਂ ਮੈਂ ਜਾ ਕੇ। ਜੇ ਮੰਮੀ ਗਈ ਹੋਈ, ਮੈਂ ਤਾਂ ਮੇਰੇ ਚਾਹੀਦਾ।
ਹੋਰ ਅੱਜ ਤਾਂ ਰਾਏ ਪਾ ਦੇ ਮੈਂ ਕਹਿੰਦੀ ਸੀਗੀ।
ਨਾ ਜਾਂਦੇ ਹਾਂ ਭੈਣੇ, ਫਿਰ ਘਰੇ ਸਰਦਾ ਨਹੀਂ।
ਨਾ ਬਾਈ, ਕੰਮ ਦਾ ਬੜਾ ਔਖਾ ਜਾਂਦਾ ਘਰੇ ਫਿਰ ਪਸ਼ੂਆਂ ਦਾ।
ਹੋਰ ਜਾਂਦੇ ਹਾਂ ਬਸ ਹੁਣ ਅਸੀਂ।
ਐਂ ਸੀ ਬਾਈ, ਇੱਕ ਰਾਤ ਤਾਂ ਲਾ ਲਾ ਦੇ, ਤੁਸੀਂ ਤਾਂ ਕਿੰਨੇ ਟਾਈਮ ਬਾਅਦ ਆਏ ਹੋ।
ਨਾ ਨਾ, ਪਸ਼ੂਆਂ ਦਾ ਔਖਾ ਹੋ ਜਾਂਦਾ ਫਿਰ।
ਹੋਰ ਘਰੇ ਕੰਮ ਦਾ ਔਖਾ ਹੋ ਜਾਂਦਾ ਫਿਰ, ਕੀ ਕਰੀਏ।
ਹੋਰ ਇੱਕ ਜਵਾਕ ਜੇ ਨਹੀਂ ਘਰੇ ਸੀ, ਜੇ ਜਵਾਕ ਜੇ ਹੁੰਦੇ ਉਹ ਮਿਲ ਲਾ ਦੇ ਤੁਹਾਨੂੰ।
ਚੱਲ ਕੋਈ ਨਾ, ਫਿਰ ਸਹੀ ਤੇ ਫੇਰ ਮਾਰਾਂਗੇ ਗੇੜਾ, ਹੋਰ
ਚੱਲ ਕੋਈ ਨੀ।
ਚਲੋ ਤੁਸੀਂ ਤਾਂ ਬਾਹਲਾ ਟਾਈਮ ਪਾ ਦੇਣਾ, ਤੁਸੀਂ ਆਇਆ ਕਰੋ, ਛੇਤੀ ਆ ਜਾਇਆ
ਕੀ ਹੈ। ਨਾ ਨਾ ਕੋਈ ਨਾ।
ਨਾ ਨਾ, ਹੁਣ ਤਾਂ ਆਇਆ
ਕਰੋ, ਐਂ ਵੀ
ਹੋਰ
ਕਰਾਂਗੇ।
ਮਹੀਨੇ ਵੀਹ ਦਿਨਾਂ ਤੋਂ ਗੇੜਾ ਮਾਰ ਲਿਆ ਕਰੋ।
ਹੋਰ ਚੱਲੀਏ ਫਿਰ। ਹੋਰ ਨਾ ਨਾ
ਠੀਕ ਹੈ ਬਾਈ।
ਤੂੰ ਤਾਂ ਰਹਿ ਪਾ,
ਆਵਾਂਗੇ ਭੈਣੇ, ਕੋਈ ਨਾ। ਰਹਿ ਪਾਉਣੇ ਹੈ।
ਇਹ ਤਾਂ ਪਹਿਲਾਂ ਖੜਾ ਹੋਇਆ ਪਿਆ।
ਹਾਂ ਹਾਂ ਜਾਂਦੇ ਹਾਂ ਪੁੱਤ ਹੁਣ ਅਸੀਂ।
ਹਾਂ ਪੁੱਤ, ਚੱਲਾਂਗੇ।
ਚੰਗਾ ਮਾਮੀ।
ਚੰਗਾ।
ਚੰਗਾ ਪੁੱਤ,
ਹੋਰ
ਚੰਗਾ ਮਾਮਾ।
ਠੀਕ ਹੈ।
ਚੰਗਾ ਫਿਰ।
ਹੋਰ
ਚੰਗਾ ਓਏ ਗੋਲੂ।
ਚੁਗਲੀਆਂ ਕਰਨੀਆਂ ਨੇ ਹੋਰ ਚਾਰ।
ਮੰਮੀ, ਮੈਂ ਤਾਂ ਕੋਈ ਚੁਗਲੀ ਨਹੀਂ ਕਰੀ।
ਨਾ ਕਰੀਏ ਮੈਂ ਹੋਰ ਹਾਈ ਚੱਕ ਕੇ।
ਮੰਮੀ।
ਬਾਹਾਂ ਚੱਕ ਕੇ।
ਮੰਮੀ ਜੀ, ਉਹ ਮਾਮਾ ਥੋੜੇ ਟਾਈਮ ਤੋਂ ਆ ਜਾਂਦਾ ਸੀ।
ਬਾਲਾਂ ਬਣਾਈਆਂ ਮਾਰ ਜਾ ਕੇ ਕੋਈ ਭਾਂਡੇ ਪੈਂਦੇ ਮਾਂ ਲਾ। ਇਹ ਤਾਂ ਕੰਮ ਪੈ ਨੇ ਤੇ ਮੈਂ ਤਾਂ ਕੱਪੜੇ ਨਾ ਹਮਾਰੀ ਖੋਲੀ ਐਡੀ ਚੋ ਕੱਪੜੇ ਤਾਂ ਨਾਲੇ ਪਏ ਨੇ ਨਾ ਖੜੀ ਹੋ ਭਾਂਡੇ ਵਾਲੇ, ਮੈਂ ਕੱਪੜੇ ਧਰਦਾ।
ਵੜਦੀ ਤਾਂ ਬੁਰਾ ਹਾਲ ਹੋ ਗਿਆ ਸੀ।
ਹੋਰ ਕੀ ਕਰੀਏ, ਮੈਂ ਤਾਂ ਪੂਰਾ ਜੀ ਨਹੀਂ ਕਰਦਾ ਹੈਗਾ ਉਹਨੂੰ ਛੱਡ ਕੇ ਉਹਨੂੰ।
ਫਿਰ ਮਾਰ ਲਾਂਗੇ ਗੇੜਾ 2-3 ਦਿਨਾਂ ਬਾਅਦ।
ਹੋਰ ਕੀ ਆ ਹੁਣ।
ਮਾਮੀ।
ਹਾਂ ਸੋਨੀ।
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ। ਤੂੰ ਕਿੱਥੇ ਸੀ?
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਥੇ ਸੀ ਪੁੱਤ?
ਬਸ ਇੱਥੇ ਸੀ ਮਾਮਾ ਅਸੀਂ ਵੀ।
ਉਹ ਤਾਂ ਕਹਿੰਦੇ ਘਰੇ ਨਹੀਂ।
ਨਾਲੇ ਤੇਰੀ ਮੰਮੀ ਕਹਿੰਦੀ ਹੈ ਨਹੀਂ ਘਰੇ।
ਬਸ ਹੁਣ ਤੁਹਾਨੂੰ ਪਤਾ ਹੀ ਹੈ ਮਾਮੀ, ਮੰਮੀ ਦਾ ਤਾਂ। ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ, ਤੁਹਾਨੂੰ ਸਾਰੀ ਗੱਲ ਦਾ ਤਾਂ ਪਤਾ ਹੁਣ ਤੁਹਾਡੇ ਤੋਂ ਕਿਹੜਾ ਲੁਕੋਵਾਂ।
ਹਾਂ ਪਤਾ, ਹਾਂ ਪਤਾ, ਸਾਨੂੰ ਸਾਰਾ ਪਤਾ।
ਤੁਸੀਂ ਨਾ ਟੈਨਸ਼ਨ ਨਾ ਲਓ ਵੀਰਪਾਲ ਦੀ ਤਾਂ, ਕੋਈ ਨਾ, ਅਸੀਂ ਤਾਂ ਹੈਗੇ ਹਾਂ ਵੀਰਪਾਲ ਦੇ ਨਾਲ, ਜੋ ਮੰਮੀ ਕਰੀ ਜਾਂਦੀ ਹੈ ਤਾਂ ਕੋਈ ਨਾ।
ਪੁੱਤ ਨਾਲ ਤਾਂ ਉਹਦੀ ਪੜ੍ਹਾਈ ਬੰਦ ਕਰਤੀ, ਨਾਲੇ ਹੁਣ ਕੁੜੀ ਦਾ ਕੀ ਹਾਲ ਕਰਕੇ।
ਤੇ
ਸਾਰਾ ਕੰਮ ਸੋਨੀ ਉਹ ਤੋਂ ਕਰਾਉਂਦੀ ਆ, ਸਾਨੂੰ ਸਾਰਾ ਪਤਾ ਲੱਗ ਗਿਆ ਅੱਜ।
ਐਂ ਤਾਂ ਮਾਮੀ ਮੈਂ ਵੀ ਕਰਾਉਣੀ ਆ ਵੀਰਪਾਲ ਨਾਲ ਕੰਮ, ਪਰ ਅਸੀਂ ਵੀ ਨਾ ਬੇਵੱਸ ਹਾਂ, ਸਾਨੂੰ ਬੋਲਣ ਹੀ ਨਹੀਂ ਦਿੰਦੀ।
ਹਾਂ।
ਪੜ੍ਹਾਈ ਵਾਸਤੇ ਤਾਂ ਸਾਡੇ ਘਰੇ ਕਲੇਸ਼ ਬਹੁਤ ਹੋਇਆ ਸੀ ਜਦੋਂ ਹਟਾਈ ਸੀ, ਪ੍ਰਗਟ ਨੇ ਬਹੁਤ ਕਿਹਾ ਸੀਗਾ।
ਅੱਛਾ।
ਪਰ ਮੈਂ ਤਾਂ ਇਹੀ ਕਹਿ ਸਕਦੀ ਹਾਂ ਕਿ ਤੁਸੀਂ ਇੰਨੀ ਟੈਨਸ਼ਨ ਨਾ ਲਿਓ, ਅਸੀਂ ਹੈਗੇ ਹਾਂ, ਅਸੀਂ ਤਾਂ ਕਰਦੇ ਹਾਂ ਨਾ।
ਚੱਲ ਕੋਈ ਨਾ ਸੋਨੀ, ਚੰਗੀ ਗੱਲ ਆ ਪੁੱਤ ਜੇ ਤੁਸੀਂ ਕਰੋਗੇ। ਤੇਰੀ ਮੰਮੀ ਨੇ ਤਾਂ ਲਾਤੀ ਪਾਰ ਬਹੁਤ ਜ਼ਿਆਦਾ, ਉਹ ਨਾਲੇ ਪੜ੍ਹਾਈਆਂ ਕਰਾਤੀਆਂ, ਸਭ ਕੁਝ ਕਰਾਤਾ ਉਹਨੂੰ, ਕੋਰਸ ਕਰਾਤੇ ਨਾਲੇ।
ਉਹ ਤਾਂ ਹੁਣ ਮਾਮੀ ਅਸੀਂ ਕੁਛ ਕਹਿ ਵੀ ਨਹੀਂ ਸਕਦੇ, ਮੰਮੀ ਨੇ ਤਾਂ ਸਾਨੂੰ ਵੀ ਬੋਲਣ ਜੋਗਾ ਨਹੀਂ ਛੱਡਿਆ।
ਹਾਂ।
ਉਹ ਤਾਂ ਹੈਗਾ ਪੁੱਤ ਹੁਣ।
ਜੇ ਆਪਦੇ
ਪ੍ਰਗਟ ਘਰੇ ਹੈ ਕਿ ਉਹ ਵੀ ਬਾਹਰ ਗਿਆ?
ਉਹ ਤਾਂ ਮਾਮਾ ਸੁੱਤੇ ਪਏ ਸੀਗੇ ਤੇ ਉਹ ਤਾਂ ਡਿਊਟੀ ਤੋਂ ਆਏ ਸੀਗੇ,
ਅੱਛਾ।
ਅੱਛਾ।
ਤਾਂ ਕਰਕੇ ਮੈਂ ਉਹਨਾਂ ਨੂੰ ਉਠਾਇਆ ਨਹੀਂ। ਮੈਂ ਤਾਂ ਜਾਗਦੀ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਤੁਸੀਂ ਕਦੋਂ ਆਏ ਸੀ।
ਚਲੋ ਕੋਈ ਨਾ ਫਿਰ, ਠੀਕ ਆ ਸੋਨੀ ਫਿਰ। ਕੋਈ ਨਾ, ਹਾਂ ਖਿਆਲ ਰੱਖਿਆ
ਹਾਂ ਚੱਲ ਕੋਈ ਨਾ ਮਾਮੀ।
ਚੱਲ ਕੋਈ ਨਾ ਪੁੱਤ,
ਕਰ ਤੂੰ ਤਾਂ
ਨਾ ਨਾ ਕੋਈ ਨਹੀਂ
ਖਿਆਲ ਰੱਖਿਓ, ਠੀਕ ਹੈ।
ਫਿਰ, ਉਹ ਤਾਂ ਜਿਹੇ ਜਿਹੀ ਹੈਗੀ ਆ ਹੈਗੀ ਆ।
ਮੈਂ ਪ੍ਰਗਟ ਨਾਲ ਗੱਲ ਕਰਦਾ ਗੱਲ, ਜੇ ਪੜ੍ਹਾਉਣਗੇ
ਹਾਂ
ਹਾਂ,
ਠੀਕ ਹੈ, ਨਹੀਂ ਫਿਰ ਮੈਂ ਚਾਰ ਬੰਦੇ ਇਕੱਠੇ ਕਰਕੇ ਵੀ ਮੈਂ ਤਾਂ ਲੈ ਕੇ ਜਾਊਂ
ਹਾਂ, ਨਹੀਂ ਫਿਰ ਭਾਈ ਅਸੀਂ ਲੈ ਜਾਂਗੇ।
ਫਿਰ ਜ਼ਿੰਦਗੀ
ਹੋਰ ਹੋਰ ਕੀ ਆ
ਕੁੜੀ ਨੂੰ, ਮੈਂ
ਤਾਂ ਨਹੀਂ
ਭਾਈ, ਫਿਰ
ਪੜ੍ਹਾਉਂ।
ਬਰਬਾਦ ਕਰ।
ਬਰਬਾਦ ਨਹੀਂ ਕਰਨੀ ਅਸੀਂ ਕੁੜੀ ਦੀ ਜ਼ਿੰਦਗੀ।
ਨਾ ਕੋਈ ਨਾ, ਕੋਈ ਨਾ।
ਹਾਂ ਠੀਕ ਹੈ, ਠੀਕ ਹੈ ਸੋਨੀ।
ਠੀਕ।